ਕਾ ਕਿ ਇੰਸਟਾਗ੍ਰਾਮ ਪਾ ਦੇਖਣਾ ਕੰਮ ਸ਼ੁਰੂ ਕਰੋ ਠੀਕ ਹੈ ਅਗਰ ਕਿਸੇ ਦਾ ਦਿਲ ਹੈ ਨਾ ਕੋਈ ਕੰਮ ਸ਼ੁਰੂ ਹੋਗਾ ਇਹ ਮੈਂ ਇਸੇ ਕੰਤ ਕਈ ਮਾਰੇ ਕਪੜੇ ਦੇਖੋ ਸਵੇਰ ਕੇ ਕੈਸੇ ਹੋਰੇ ਬੰਦ ਦੇਣੀ ਹਾਂ ਚਿੱਟੇ ਪੈਗਾ ਘੁੰਮਣੇ ਸਾਰਾ ਦਿਨ ਸਾਂਝ ਨੂੰ ਆਗਾ ਤਲਾਣਾ ਹੋਰ ਨੋਕ ਰੱਖ ਲਈ ਸਾਰੇ ਛੋੜ ਦਿਓ ਜੇ ਕੰਮ ਨਹੀਂ ਚੱਲਦਾ ਸਹੀ ਗੱਲ ਕੈਪ ਬਿੰਨ ਰਸਤੇ ਤੋਂ ਆਈ ਕਰਾਉਣੀ ਹੋਗੀ ਹਾਂ ਜੀ ਇਸ ਤਰ੍ਹਾਂ ਕਰਾ ਜੀ ਮੈਂ ਮਤਲਬ ਕਿ ਮੁਰਸ਼ਲ ਕੇ ਪਿੱਛੇ ਪਿੱਛੇ ਆਪਣੇ ਆ ਪਾ ਨਹੀਂ ਰਹਾ ਠੀਕ ਹੈ ਹਾਂ ਜੀ ਮੰਨ ਲਓ ਰਿਆ ਲੰਗਰੀ ਜਵਾਨ ਕੀ ਆ ਵਿਚਰੰਗੀ ਲੇ ਜਵਾਨ ਹਾਂ ਬਾਈ ਠੀਕ ਹੈ ਇਸ ਕੀ ਉਮਰ ਹੋ ਗਈ ਬਈ 5 ਮਹੀਨੇ ਦੂਸਰੇ ਵੇਤ ਦਾ ਠੀਕ ਹੈ ਹਾਂ ਜੀ ਬਾਈ ਇਹ ਨਾਮੂਗਾ ਤਾਂ ਕਰ ਦਈਏ ਬਾਈ ਬਸ ਬੱਚੇ ਜਿਸ ਨੂੰ ਪਾਲਨੇ ਪੜਾ ਨਾ ਠੀਕ ਹੈ ਤੇ ਬਗਰ ਸਾਰ ਦਿਨਾਂ ਮੈਂ ਇੱਕ ਚੀਜ਼ ਗੇ ਲੀਆ ਠੀਕ ਹੈ ਉਹ ਪਿਆਰ ਤਾਂ ਪੜੀ ਜਾਗਾ ਠੀਕ ਹੈ ਟੋਪਲ ਠੀਕ ਹੈ 17 ਮਾਸ਼ੂ ਨੇ ਹਾਂ ਜੀ ਤੇ ਇਹਨੂੰ ਫਿਰ ਤੁਸੀਂ ਫੀਡਿੰਗ ਕਿਵੇਂ ਕਰਦੇ ਹੋਗੇ ਵੀ ਫੀਡਿੰਗ ਦੀ ਫਿਲਹਾਲ ਜਿਸ ਦਾ ਦੁੱਧ ਹੈ ਥੋੜੀ ਬੋਧੀ ਫੀਡ ਖਾਵਾ ਠੀਕ ਹੈ ਹਾਂ ਜੀ ਕਿੰਨਾ ਦੁੱਧ ਖਲਾ ਦੇਣ ਦਿਨ ਦੁੱਧ ਦੀ 68 ਕਿਲੋ 4 ਕਿਲੋ ਸਵੇਰੇ 4 ਕਿਲੋ ਸ਼ਾਮ ਨੂੰ ਠੀਕ ਹੈ ਹਾਂ ਜੀ ਮੰਨ ਲਓ ਉਹਦਾ ਕੋਈ ਹੋਰ ਚੀਜ਼ ਨਾਲ ਵਰਤਦੇ ਨਹੀਂ ਅੱਠ ਕਿਲੋ ਦੁੱਧ ਹਾਜ਼ਮ ਕਰਨਾ ਬਹੁਤ ਔਖਾ ਹੋ ਜਾਂਦਾ ਹੈਗਾ ਉਸ ਵਾਸਤੇ ਜਿਵੇਂ ਅਸੀਂ ਉਸ ਕਿਓ ਕਰਾਵਾਂ ਸਾਰ ਦੋ ਟਾਈਮ 2 ਕਿਲੋ ਮੀਟਰਸ ਫਿਰ 2 ਕਿਲੋ ਸ਼ਾਮ ਨੂੰ ਠੀਕ ਹੈ ਇਹ ਨਾ ਰਸਤੇ ਤੋਂ ਐਂ ਕਰਾਉਣੀ ਹੋਊਗੀ ਹਾਂ ਜੀ ਇਸ ਤਰ੍ਹਾਂ ਕਰਾ ਜੀ ਮੈਂ ਮਤਲਬ ਕਿ ਮੋਟਰਸਾਈਕਲ ਦੇ ਪਿੱਛੇ ਬਣਾ ਪਾ ਨਹੀਂ ਰਾਂ ਠੀਕ ਹੈ ਹਾਂ ਮੰਨ ਲਓ ਹਰਿਆਣਾ ਦੇ ਵਿੱਚ ਕਟੀਆਂ ਬਹੁਤ ਸਾਰੇ ਭਰਾ ਪਾਲਦੇ ਹੈਗੇ ਹਾਂਜੀ ਪਰ ਜੇ ਹੁਣ ਤੁਸੀਂ ਗੱਲ ਕਰੀਏ ਤੁਹਾਡੇ ਲਈ ਹੋਰ ਕਟੀਆਂ ਕਿੰਨੀਆਂ ਨੇ ਜਿਨ੍ਹਾਂ ਦੀ ਤੁਸੀਂ ਇਸ ਤਰ੍ਹਾਂ ਹੀ ਕੇਅਰ ਕਰਦੇ ਹੋਗੇ ਜੀ ਮੇਰੇ ਪਾਸ ਇਸ ਟਾਪ ਟੋਟਲ 5 ਕਟੀਆਂ ਨੇ ਠੀਕ ਹੈ ਕਟੀਆਂ ਹਾਂ ਜੀ ਠੀ ਪੰਜ ਕਟੀਆਂ ਨੇ ਪੰਜ ਕਟੀਆਂ ਨੂੰ ਇਸ ਤਰੀ পালਦੇ ਹੋ ਸਭ ਇਸ ਤਰ੍ਹਾਂ ਪਾਲਾ ਜੀ ਇੱਕ ਤਰ੍ਹਾਂ ਡੇਲੀ ਫਿਰ ਤੁਸੀਂ ਪੰਜਾਂ ਦੀ ਇਕੱਠੀ ਸ਼ੇਅਰ ਕਰਾਉਣੀ ਕੱਟੀਆਂ ਜੀ ਸਾਰੀ ਖੁੱਲੀ ਰਹਾ ਠੀਕ ਸਾਰੀ ਮਤਲਬ ਜੀ ਅਗਰ ਖੁੱਲੀ ਰਹਾ ਗਈ ਤਾਂ ਮਤਲਬ ਉਹ ਠੀਕ ਰਹਾ ਗਈ ਦੁੱਧ ਹਾਜਮ ਹੋ ਜਾਗਾ ਠੀਕ ਹੈ ਅਗਰ ਖੁੱਲੀ ਨਹੀਂ ਰਹਾ ਗਈ ਤਾਂ ਦੁੱਧ ਕਿਸਰੋ ਹੋ ਜਾਗਾ ਉਸਦੇ ਵਿੱਚ ਡਾਈਜੈਸਟ ਮੰਨ ਲਓ ਇੱਕ ਤਾਂ ਇਹਦੀ ਫੀਡਿੰਗ ਰਹਿੰਦੀ ਹੈ ਕਾਫਟਰ ਫੀਡ ਰਹਿੰਦੀ ਹੈ। ਬਾਜੀ ਇਹੋ ਕੁਝ ਨਹੀਂ ਦੇ ਰਹੇ ਹਮ ਕੋਈ ਐਕਸਟਰਾ ਪ੍ਰੋਡਕਟ ਕੋਈ ਕੰਪਨੀ ਕੁਝ ਨਹੀਂ ਕੋਈ ਕੰਪਨੀ ਦਾ ਸਿਰਫ ਆਪਣਾ ਦੁੱਧ ਗੁੱਡ ਇੱਕ ਮੰਜੀਤ ਬੈਸੋਲ ਭਾਈ ਕਿ ਫਿਰ ਠੀਕ ਹੈ ਬਸ ਇਹ ਹੀ ਚਾਹੀਏ ਇੱਕ ਦਾ ਦੁੱਧ ਪਾਉਦੇ ਹੋ ਬਾਜੀ ਇੱਕ ਇਹਨੂੰ ਹੋਰ ਕੀ ਪਾਉਦੇ ਹੋ ਫੀਡ ਬਸ ਫੀਡ ਫੀਡ ਇਹਨੂੰ ਪਾਉਦੇ ਫੀਡ ਜੋ ਪਾਵਾ ਉਹ ਦیسی ਫੀਡ ਪਾਵਾ ਆਪੇ ਕਰਵਾ ਕੇ ਸੇਵ ਵੱਲੋਂ ਜੀ ਮਨਜੀਤ ਮਨਜੀਤ ਬਹਿਸ ਵਾਲੇ ਕੀ ਹਟਾਵਾ ਜੀ ਇੱਕ ਦੇਸੀ ਉਹ ਪਾਵਾਂ ਜੀ ਠੀਕ ਹੈ ਹਾਂ ਜੀ ਕਿੰਨਾ ਟਾਈਮ ਉਹ ਪਾਉਣੇ ਉਹ ਤੋਂ ਫੀਡ ਤੇਜ ਵੀ ਕਰਦੇ ਬਦਲਦੇ ਵੀ ਲਾ ਜੀ ਵਸੇ ਕੀ ਫੀਡ ਆ ਜੀ ਚਾਹੇ ਛੋਟਾ ਬੱਚਾ ਚਾਹੇ ਬੜੀ ਮੈਂਸ ਹੈ ਕੀ ਫੀਡ ਆ ਠੀਕ ਹੈ ਬਾਜੀ ਜੇ ਮੈਂਸ ਗੱਭਣਾ ਤੇ ਖਾਲੀ ਆ ਇੱਥੇ ਬਹੁਤ ਸਾਰੇ ਕਿਸਾਨਾਂ ਦੇ ਸਵਾਲ ਸੀ ਜਦੋਂ ਪਸ਼ੂਆਂ ਨੂੰ ਉਹ ਜਾਦੇ ਖਰਾਕ ਦੇ ਦਿੰਦ ਨੇ ਜਾਂ ਜਾਦੇ ਦੁੱਧ ਪਿਲਾ ਦਿੰਦ ਨੇ ਹਾਂ ਜਾਂ ਉਹ ਕਹਿੰਦੇ ਜਾਂ ਬੰਨ ਪੈ ਜਾਂਦਾ ਉਹਨਾਂ ਵਾਸਤੇ ਤੁਸੀਂ ਕੀ ਬਤ ਕਰਦੇ ਹੋ ਬਜੀ ਦੇਖੋ ਹਮ ਤੋਂ ਪਹਿਲੀ ਮਤਲਬ ਕਿ ਸਟਾਰਟਿੰਗ ਤੇ ਨਾ ਨੇਮਰ ਸਰ ਖੁਲਾਵਾਇਕ ਜੇ ਮੈਂ ਅਗਰ ਮੰਨ ਲਵਾਂ ਮੈਂ ਇਸੀ ਨੂੰ ਮੈਂ ਕਹਿ ਦਈਏ ਮੈਨੂੰ 12 ਜਰਫੇ ਦੇ ਦੇਵਾ ਤਾਂ ਇਸਪੈ ਚਰਬੀ ਚੜ ਗਈ ਅਗਰ ਇੱਕ ਪਸ਼ੂ ਇੱਕ ਜੰਗਾ ਬੰਦ ਰਿਹਾ ਠੀਕ ਹੈ ਤਾਂ ਵਹੀਂ ਖੜਿਆ ਚਰਬੀ ਚੜਨੀ ਆ ਜੀ ਜੇ ਇਸकी ਸਾਰੀ ਨਿਮੋਕਿੰਗ ਹੋ ਰਹੀ ਠੀਕ ਹੈ ਅਗਰ ਜਿਤਨਾ ਖੈਰੀ ਠੀਕ ਹੈ ਸੱਚੀ ਜਿਹੜੀ ਲੋਰ ਹੈ ਜਿਸ ਦਾ ਡਾਈਜੈਸਟ ਠੀਕ ਹੈ ਹਾਂ ਜੀ ਇਹ ਬਾਈ ਦੇਖ ਸਕਦੇ ਹੋ ਬਾਈ ਨੂੰ ਰੇਨੇ ਬਾਈ ਕਿਹੜਾ ਦਵਾਈ ਦਿਖਾ ਰਹੇ ਹਾਂ ਹਾਂ ਜੀ 496 ਦੇ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਭਰਾ ਨੇ 1155 ਦੇ ਤਿਆਰ ਕਰਦੇ ਨੇ ਵੀ ਆ 422 ਪ੍ਰੋਡਕਟ ਦੇਣੇ ਤਾਂ ਵੀ ਫਾਇਦਾ ਜੀ ਵਾ ਲਿਓ ਅਗਰ ਨੀਡ ਹੈ ਠੀਕ ਹੈ ਇਹ ਬਗਾਰਮ ਇਸ ਨੂੰ ਲਿਵਰ ਟੋਨਿਕ ਦੇ ਰਹੇ ਠੀਕ ਹੈ ਬਈ ਐਚ ਟੋਣੇ ਵਾਸਤਾ ਬਾਕੀ ਦੋ ਜਿਸਾ ਵੀ ਦੇਵਾਂਗੇ ਜੇ ਉਸ ਦਾ ਡਾਈਜੈਸਟ ਨਹੀਂ ਹੋ ਰਿਹਾ ਠੀਕ ਹੈ ਜਿੰਨਾ ਉਹਦਾ ਡਾਈਜੈਸਟ ਹੋ ਰਿਹਾ ਮਾਰਾ ਬੱਚਾ ਦੂਰ ਫਿਰ ਰਿਹਾ ਬੋਕਿੰਗ ਕਰ ਰਿਹਾ ਚੱਲ ਰਿਹਾ ਫਿਰ ਰਿਹਾ ਖੈਰ ਐ ਚੇ ਦੇ ਦੂਸਰੇ ਡਾਈਸਾ ਨੂੰ ਮੈਡੀਸਿਨ ਦੇਣੀ ਉਸ ਦੀ ਆਦਤ ਕਿਉਂ ਪਾਣੀ ਠੀਕ ਹੈ ਬਲੋਕ ਕੀ ਕਰਾਂ ਜੀ ਸ਼ੁਰੂ ਤੇ ਹੀ ਉਸ ਨੂੰ ਦੇਣ ਲੱਗ ਜਾਈਏ ਕੋਈ ਕਹੇ ਵੀ ਰਾਈਟ ਕਾਫ ਦੇ ਦਿਓ ਰਾਈਟ ਐਚ ਦੇ ਦਿਓ ਇਹੋ ਦੇ ਦਿਓ ਇਹ ਦੇ ਦਿਓ ਤੇ ਜੀ ਬੱਚੇ ਨੂੰ ਉਸ ਦੀ ਕੀ ਆਦਤ ਪੜ ਜਾਗਾ ਜਾਗਾ ਠੀਕ ਹੈ ਫਿਰ ਕਹਾ ਮੈਨੂੰ ਦਿਓ ਜਰੂਰੀ ਕਿਉਂਕਿ ਬੱਚਾ ਇਸ ਤਰ੍ਹਾਂ ਹੀ ਠੀਕ-ਠਾਕ ਚੱਲ ਰਿਹਾ ਜਿੰਨਾ ਖਰਚਾ ਕਰਦੇ ਜਦ ਕੋਈ ਵੀ ਤੁਸੀਂ ਚੁੰਗੜੀ ਦਾ ਦੁੱਧ ਬਣਾਉਣੇ ਬਿਤੇ ਨਾ ਨਾ ਜੀ ਚੁੰਗੜਾ ਡਾਕਟਰ ਚੁੰਗੜਾ ਜੀ ਡਾਕਟਰ ਜੀ ਇਹ ਕਰਵਾ ਦੇ ਲਓ ਦੇਖ ਸਕਦੇ ਹੋ ਬਸ ਕਰਕੇ ਕੋਈ ਪ੍ਰੋਡਕਟ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਤੁਸੀਂ ਮਨ ਲਓ ਦੇਸੀ ਦਾ ਸਿਰਫ ਇੱਕ ਡਿਵਾਰਮਿੰਗ ਦੀ ਗੋਲੀ ਦੇਵੋ ਠੀਕ ਹੈ ਕਿ ਕਿੜੇਗੀ 3 ਮਹੀਨੇ ਬਾਅਦ ਜੀ 3 ਮਹੀਨੇ ਬਾਅਦ ਹਾਂ ਜੀ ਸਿਰਫ ਇੱਕ ਉਹ ਗੋਲੀ ਦੀ ਉਸ ਤੋਂ ਇਲਾਵਾ ਕੁਝ ਨਹੀਂ ਡਿਵਾਰਮਿੰਗ ਉਹ ਜ਼ਰੂਰੀ ਹੈ ਜੀ ਕਿਹੜੇ ਵਾਸਤੇ ਠੀਕ ਹੈ ਕਿਉਂਕਿ ਬੱਚੇ ਦੇ ਪੇਟ ਵਿੱਚ ਕੀੜੇ ਉਹ ਜਲਦੀ ਹੋ ਜਾਂਦੇ ਠੀਕ ਹੈ ਭਾਈ ਡਿਵਾਰਮਿੰਗ ਉਸ ਤੇ ਲਾਓ ਜੇ ਕੋਈ ਮੈਡੀਸਨ ਨਹੀਂ ਦੀ ਹੱਦ ਤੱਕ ਠੀਕ ਹੈ ਸਿਰਫ ਆਪਣਾ ਦੁੱਧ ਔਰ ਇੱਕ ਫੀਡ ਆਪਣੀ ਦੇਸੀ ਫੀਡ ਦੇਸੀ ਫੀਡ ਦੇਸੀ ਫੀਡ ਤਿਆਰ ਕਰਾਵਾ ਠੀਕ ਹੈ ਉਹ ਦੇ ਦੇਣੇ ਹੋ ਤੁਸੀਂ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਕਿ ਅੱਜ ਕੱਲ ਪਸ਼ੂਆਂ ਦੇ ਨਾਲ ਬਹੁਤ ਜ਼ਿਆਦਾ ਜੁੜਨ ਲੱਗ ਗਏ ਆ ਪੱਛੀ ਲੱਖਣ ਲੱਗ ਗਏ ਆ ਪੰਜਾਬ ਦੇ ਵਿੱਚ ਵੀ ਗੱਲ ਕਰੀਏ ਪੰਜਾਬ ਦੇ ਵਿੱਚ ਵੀ ਹਰਿਆਣੇ ਦੇ ਵਿੱਚ ਵੀ ਕੋਈ ਤੁਹਾਡਾ ਮੈਸੇਜ ਹੋਵੇ ਕੀ ਕਹਿਣਾ ਚਾਹੋ ਵੀ ਕੋਈ ਮੰਨ ਲਓ ਕੋਈ ਕਸਾਰ ਭਰਾ ਬੇਵੀ ਵੀ ਕੰਮ ਸਟਾਰਟ ਕਰਨਾ ਉਹਨਾਂ ਨੇ ਕਿੱਥੋਂ ਜਿੱਤਾਂ ਬਈ ਮੈਂ ਇਹ ਹੀ ਕਹੂੰਗਾ ਕਿ ਇੰਸਟਾਗ੍ਰam 'ਪਾ ਦੇਖ ਕੇ ਨਾ ਕੰਮ ਸ਼ੁਰੂ ਕਰੋ ਠੀਕ ਹੈ ਅਗਰ ਕਿਸੇ ਦਾ ਦਿਲ ਹੈ ਨਾ ਕੋਈ ਕੰਮ ਸ਼ੁਰੂ ਹੋਊਗਾ ਇਹ ਮੈਂ ਇਸ ਤੇ ਕੰਦ ਕਈ ਮਾਰੇ ਕਪੜੇ ਦੇਖੋ ਸਵੇਰ ਕਿਵੇਂ ਹੋਰੇ ਠੀਕ ਹੈ ਬਾਈ ਜੇ ਬਈ ਮੈਂ ਇਸ ਤੇ ਕੰਮ ਕਰਨ ਲੱਗ ਜਾਊਂਗਾ ਵੀ ਨਾ ਮੈਂ ਤਾਂ ਮਤਲਬ ਕਿ ਬਸ ਸਵੇਰੀ ਬੰਦ ਦੇਣੀ ਹਾਂ ਚਿੱਟੇ ਪੈਗਾ ਘੁੰਮਣੇ ਸਾਰਾ ਦਿਨ ਸਾਂਝ ਨੂੰ ਆਗਾ ਤਲਾਣਾ ਹੋਰ ਨੌਕ ਰੱਖ ਲਈ ਸਾਰੇ ਛੋੜ ਦਿਓ ਜੇ ਕੰਮ ਨਹੀਂ ਚੱਲਦਾ ਸਹੀ ਗੱਲ ਇੱਕ ਦਿਲ ਜੋੜਨਾ ਪੜਾ ਜਿੰਗੇ ਤੋਈ ਇਹ ਕੁਛ ਹੋਗਾ ਸਹੀ ਗ ਇੰਨੇ ਪਹਿਲੀ ਕਾਪੀ ਮਸ ਹਸਾਬ ਕਰਦੇ ਆ ਜਿਉ ਫਾਇਦਾ ਹੋ ਗਿਆ ਨਾ ਜੀ ਫਾਇਦਾ ਹੋਣੇ ਨੂੰ ਕਿ ਆਪਦਾ ਕਿਤਨਾ ਹੋ ਜਾਊ ਹੁਣੇ ਨੂੰ ਕਿ ਆਪਦਾ ਘਾਟਾ ਵੀ ਹੋ ਜਾ ਠੀਕ ਹੈ ਕੁਛ ਨਹੀਂ ਪਤਾ ਪ੍ਰਯੋਗ ਕਰਿਆ ਕਿ ਆਪਦਾ ਜੋ ਠੀਕ ਚੱਲਾ ਠੀਕ ਹੈ ਭਗਵਾਨ ਸੁਖ ਰਹਾ ਜੇ ਠੀਕ ਚੱਲਾ ਕਿ ਆਪਦਾ ਅਗਰ ਨਾ ਵੀ ਹੋ ਜਾ ਜੀ ਠੀਕ ਹੈ ਤਾਂ ਦੋਨੋਂ ਪੁਆਇੰਟ ਹੈ ਠੀਕ ਹੈ ਤਾਂ ਪਹਿਲਾ ਫਾਇਦਾ ਨਾ ਸੋਚੋ ਇੰਨੇ ਦਾ ਖਰਚੇ ਕਿੰਨੇ ਲਗੂਗਾ ਅਗਰ ਠੀਕ ਹੈ ਤਾਂ ਇਹ ਆਠੇਰੇ ਦੁੱਧ ਵੀ ਪੀਰੀ ਜਿਉ ਤਾਂ ਮਹੀਨੇ ਦਾ 50000 ਰੁਪਏ ਦੁੱਧ ਬਣ ਗਿਆ ਤੇ ਆ ਪੰਜ ਮਹੀਨੇ ਦਾ ਲੈ ਲਿਓ ਠੀਕ ਹੈ ਤੁਸੀਂ ਕੱਲ ਨੂੰ ਇਹ ਕਿਉਂ ਕਵਤਮ ਰਿਤਨੇ ਕੀ ਜਾ ਵੀਨਾ ਹਾਂਜੀ ਇਹ ਤਾਂ ਤਾਂ ਫਾਇਦਾ ਨਾ ਸੋਚੋ ਜਿਪਲਾਂ ਬਲ ਆਪਣਾ ਫੋਕਸ ਰੱਖੋ ਕੁਝ ਕੰਮ ਕਰਨੇ ਵਾ ਠੀਕ ਹੈ ਅੱਗਾ ਜੋ ਹੋਣਾ ਨਾ ਹੋਣਾ ਉਹ ਦੇਖੋ ਜਮਾਰੇ ਹੱਥ ਮਣੀਆ ਠੀਕ ਹੈ ਆਪਣਾ ਫਿਲਮ ਮੇਨ ਮਕਸਦ ਹੈ ਨਸਲ ਸੁਧਾਰ ਕਰਨੇ ਦਾ ਜੀ ਠੀਕ ਹੈ ਅੱਗ ਅੱਛੇ ਬੱਚੇ ਆਵਾਂਗੇ ਠੀਕ ਹੈ ਠੀਕ ਹੈ ਜੀ ਮਦੂ ਉਸ ਤੇ ਅੱਡਾ ਆਪਣਾ ਨਾਮ ਬਣਦਾ ਮਾਂ ਦਾ ਬਾਈ ਕਿੰਨਾ ਦੱਸਿਆ ਤੇ ਤੁਸੀਂ ਨੇ ਇਸका ਜੀ ਦੂਸਰੇ ਵਿਆਹਤ ਕਾ 19 ਕਿਲੋ 19 ਕਿਲੋ ਹਾਂਜੀ ਠੀਕ ਹੈ ਮਾਂ ਕਿਹਦੇ ਸੀਮਣ ਦੀ ਆ ਕੀ ਹਜਿਉ ਨਹੀਂ ਪਤਾ ਜਮਾਨਾ ਉਹ ਆਪਣੀ ਹਾਂ ਉਹਦੀ ਮਾਲਕ ਪਹਿਲਾਂ ਤੋਂ ਚੱਲੀ ਜਾ ਰਹੀ ਹੈ ਤੇ ਦੋਸਤੋ ਦੇਖ ਸਕਦੇ ਹੋ ਜਿਵੇਂ ਬਾਈ ਨੇ ਦੱਸਿਆ ਆਪਾਂ ਨੂੰ ਵੀ ਬਾਈ ਜੀ ਪਹਿਲਾ ਫਾਇਦਾ ਨਾਲ ਚੋ ਫਾਕੀ ਵੀਡੀਓ ਆਪਾਂ ਹੋਰ ਵੀ ਲੈ ਕੇ ਆਵਾਂਗੇ ਅਸਾਰ ਭਰਾਵਾਂ ਨਾਲ ਤੇ ਵੀਡੀਓ ਕਰ ਦਿਓ ਤੁਸੀਂ ਜੀ ਜੀ ਸ਼ੇਅਰ ਦੇਖ ਸਕਦੇ ਹੋ ਇਦਾਂ ਦੇ ਜਾਣ ਪਰ ਪਾਓ ਇਦਾਂ ਦਾ ਮੋਹ ਬਹੁਤ ਆ ਤੁਹਾਡਾ ਜਿਹੜਾ ਕੰਮ ਉਹ ਆਉਂਦੀ ਆ ਵੀ ਤਰੱਕੀ ਤੇ ਹੋ ਜੂਗਾ ਆਂਦੇ ਆ ਵੀ ਵੱਲ ਤੁਸੀਂ ਕਮਾਈ ਨਹੀਂ ਕਰਨੀ ਤੁਹਾਡਾ ਸ਼ੌਂਕ ਵਾਲਾ ਕੰਮ ਹੀ ਤੁਹਾਨੂੰ ਕਮਾਈ ਦੇ ਲੱਗੂਗਾ ਬਾਕੀ ਨੂੰ ਵੀਡੀਓ ਨੂੰ ਕਰ ਲੋ ਸ਼ੇਅਰ ਧੰਨਵਾਦ ਜੀ ਉਹ ਵੀਡੀਓ ਦੇਖਣ ਵਾਸਤੇ